ਚੱਲ ਪਿਆ ਪਹਿਲਾਂ ਇਹ।
ਦੇ ਤਾਰ ਦੇ ਤਾਂ ਵੀ ਰਹਿੰਦੇ ਮਾੜਿਆਂ ਦੇ ਚੁੱਲ੍ਹੇ ਲੱਤ ਮਾਰਦੇ, ਤਾਂ ਵੀ ਰਹਿੰਦੇ ਮਾੜਿਆਂ ਦੇ ਚੁੱਲ੍ਹੇ ਲੱਤ ਮਾਰਦੇ, ਤਾਂ ਵੀ ਰਹਿੰਦੇ ਮਾੜਿਆਂ ਦੇ ਚੁੱਲ੍ਹੇ ਲੱਤ ਮਾਰਦੇ। ਉਹ ਗੱਡੀ ਤੇ ਲਿਖਾਇਆ ਉਂਝ ਦੇਣੇ ਆ ਤਾਰ ਦੇ, ਤਾਂ ਵੀ ਰਹਿੰਦੇ ਮਾੜਿਆਂ ਦੇ ਚੁੱਲ੍ਹੇ ਲੱਤ ਮਾਰਦੇ। ਗਲਾ ਘੁੱਟਾਂ ਨਾ ਮੈਂ ਮਾੜੇ ਬੰਦੇ ਦਾ, ਗਲਾ ਘੁੱਟਾਂ ਨਾ ਮੈਂ ਮਾੜੇ ਬੰਦੇ ਦਾ, ਕਿੱਥੇ ਜ਼ੁਲਮਾਂ ਕਰੀਬ ਹੋ ਜਾਵਾਂ।
ਹਾਂਜੀ, ਤੁਸੀਂ ਅੱਜ ਸ਼ਹਿਰ ਦੇ ਵਿੱਚ ਗੁਰਪੁਰਬ ਦੇ ਮੌਕੇ ਤੇ ਸ਼ਹਿਰ ਵਾਸੀਆਂ ਨੂੰ ਵਧਾਈ ਸੰਦੇਸ਼ ਦੇਣਾ ਚਾਹੋਗੇ ਤੇ ਹੋਰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਮੈਂ ਸਾਰੇ ਮੇਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ। ਅੱਜ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਮੇਰੇ ਪੰਜਾਬੀ ਵੀਰਾਂ ਨੂੰ ਅਤੇ ਬਾਹਰ ਵਸਦੇ ਸਾਰੇ ਵੀ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਆ। ਅੱਜ ਇੱਥੇ ਆਪਣੇ ਮਹੰਤ ਫੋਟੋ ਜੀਆਂ ਨੇ ਇਹ ਲੰਗਰ ਲਾਇਆ ਹੋਇਆ ਬ੍ਰੈਡ ਦਾ ਅਤੇ ਹਰ ਸਾਲ ਤਕਰੀਬਨ ਇਹ ਸਮਾਜ ਭਲਾਈ ਦੇ ਕੰਮ ਕਰਦੇ ਰਹਿੰਦੇ ਹਨ। ਇਹਨਾਂ ਬਾਰੇ ਬਹੁਤ ਵਧੀਆ ਇਹਨਾਂ ਦੇ ਆਪਦੇ ਵਿਚਾਰ ਹੈ। ਗਰੀਬ ਕੁੜੀਆਂ ਦਾ ਵਿਆਹ ਵੀ ਕਰਦੇ ਹਨ। ਪਿੱਛੇ ਜੇ ਸਾਡੇ ਹੜ੍ਹ ਆਏ, ਘੱਗਰ ਦਾ ਪਾਣੀ ਆਇਆ, ਉਹਦੇ ਵਿੱਚ ਵੀ ਇਹਨਾਂ ਨੇ ਵੱਧ ਚੜ੍ਹ ਕੇ ਸਹਾਇਤਾ ਕੀਤੀ। ਮੈਂ ਫਿਰ ਮੈਂ ਆਪਣੇ ਵੱਲੋਂ, ਨਗਰ ਪੰਚਾਇਤ ਵੱਲੋਂ, ਸਾਡੇ ਮਹੰਤ ਜੀ, ਸਾਡੇ ਲੱਛੀ ਪ੍ਰਧਾਨ ਜੀ ਹੈ, ਸਾਡੇ ਨੀਟਾ ਜੀ ਹੈ, ਸਾਰੇ ਵੀਰ ਰਲ ਮਿਲ ਕੇ ਇਹਨਾਂ ਦੇ ਸਹਿਯੋਗੀ ਮਹੰਤ ਇਹਨਾਂ ਦੇ ਨਾਲ ਖੜੇ ਆ। ਸਾਰਿਆਂ ਦਾ ਮੈਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ। ਜੈ ਸ਼੍ਰੀ ਰਾਮ।
ਹਾਂਜੀ, ਅੱਜ ਤੁਸੀਂ ਗੁਰਪੁਰਬ ਦੇ ਮੌਕੇ ਤੇ ਜਿਹੜਾ ਹਰ ਸਾਲ ਦੀ ਤਰ੍ਹਾਂ ਅੱਜ ਬ੍ਰੈਡਾਂ ਦਾ ਲੰਗਰ ਲਾਇਆ ਹੈ, ਤੇ ਤੁਸੀਂ ਹੋਰ ਕੀ ਕੀ?
ਹਾਂਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਮੇਰੇ ਸਰਦੂਲਗੜ੍ਹ ਦੇ ਲਾਗੇ ਪੈਂਦੇ ਪਿੰਡ ਨੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤਹਿ ਦਿਲ ਤੋਂ ਤੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ, ਜੋ ਕਿ ਹਰ ਸਾਲ ਲਗਾਤਾਰ ਆਪਾਂ ਲੰਗਰ ਲਾਉਂਦੇ ਹਾਂ ਕਿ ਬ੍ਰੈਡਾਂ ਦਾ ਲਾ ਲਓ, ਚਾਹੇ ਕੋਈ ਵੀ ਆਪਾਂ ਸਮਾਜ ਸੇਵੀ ਦਾ ਕੰਮ ਕਰਦੇ ਹਾਂ, ਉਹ ਸਾਰੇ ਸ਼ਹਿਰ ਵਾਸੀਆਂ ਦਾ ਸਹਿਯੋਗ ਹੈ। ਮੇਰੇ ਗੁਰੂ ਜੀ ਜੋ ਕਿ ਕਾਲਿਆਂ ਵਾਲੀ ਰਹਿੰਦੇ ਨੇ, ਬਿੰਦਰ ਮਹੰਤ, ਉਹਨਾਂ ਦਾ ਵੀ ਬੜਾ ਸਾਨੂੰ ਸਹਿਯੋਗ ਹੈ ਤੇ ਸ਼ਹਿਰ ਵਾਸੀ ਦੇ ਵੀ ਬੜੇ ਬੰਦੇ ਆ ਜੋ ਆਪਣੇ ਜਿਵੇਂ ਲੱਛੀ ਬਾਈ ਹੋਇਆ ਜਾਂ ਪੱਪੀ ਹਲਵਾਈ ਹੋਇਆ, ਜੋ ਵੀ ਮੇਰੇ ਸ਼ਹਿਰ ਵਾਸੀ ਦੇ ਹੋਰ ਵੀ ਮੇਰੇ ਜਿੰਨੇ ਵੀ ਸ਼ਹਿਰ ਦੇ ਯੋਗਦਾਨ ਬੰਦੇ ਨੇ, ਸਭ ਦਾ ਸਹਿਯੋਗ ਹੁੰਦਾ, ਨਾ ਕਿ ਸਾਡਾ ਇਕੱਲਿਆਂ ਦਾ। ਥੋੜ੍ਹਾ ਥੋੜ੍ਹਾ ਪੈਸਾ ਆਪਾਂ ਜੋੜ ਕੇ ਜੋ ਕਿ ਦਾਨ ਪੁੰਨ ਕਰ ਦਈਦਾ, ਸਿਰ ਦਾ ਸਦਕਾ ਕੱਢ ਦਈਦਾ। ਰੱਬ ਸਭ ਦਾ ਭਲਾ ਕਰੇ, ਸਭ ਨੂੰ ਤੰਦਰੁਸਤੀ ਦੇਵੇ, ਇੰਨਾ ਦੇਵੇ ਰੱਬ ਸਭ ਨੂੰ ਕਿ ਸਮੁੰਦਰਾਂ ਚੋਂ ਪਾਣੀ ਥੋੜ੍ਹਾ।
ਬਾਬਾ ਜੀ, ਪਿਛਲੇ ਵਾਰ ਤੁਸੀਂ ਕਿੰਨੀਆਂ ਕੰਨਿਆਂ ਦਾਨ ਕੀਤਾ ਸੀ, ਕਿੰਨੀਆਂ ਕੰਨਿਆਂ ਦਾ ਵਿਆਹ ਕੀਤਾ ਸੀ?
ਹਾਂਜੀ, ਹੁਣ ਗਿਣਤੀ ਤਾਂ ਨਹੀਂ, ਲਮਸਮ ਲਗਾਤਾਰ ਚੱਲ ਰਿਹਾ। ਜੋ ਵੀ ਜਿਵੇਂ ਕੋਈ ਗਰੀਬ ਗੁਰਬਾ ਹੁੰਦਾ ਜਾਂ ਕਿਤੇ ਪੈਰੈਂਟਸ ਨਹੀਂ ਹੁੰਦੇ, ਤਾਂ ਉਹਨਾਂ ਨੂੰ ਅੱਜ ਵੀ ਸਾਡਾ ਸਹਿਯੋਗ ਹੈ, ਹਮੇਸ਼ਾ ਰਹੂਗਾ ਤੇ ਕਰਦੇ ਰਵਾਂਗੇ ਜਿੰਨਾ ਕੁ ਸਾਤੋਂ ਸਰੂਗਾ।
ਬਾਕੀ ਜਿਹੜੇ ਹੋਰ ਵੀ ਸ਼ਹਿਰ ਦੇ ਅੰਦਰ ਜਿਵੇਂ ਹੜ੍ਹਾਂ ਵੇਲੇ ਜਾਂ ਹੋਰ ਕਈ ਥਾਂ ਤੇ ਤੁਸੀਂ ਜਿਹੜੀ ਸੇਵਾ ਨਿਭਾਉਂਦੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜਾਂ ਅੱਗੇ ਤੋਂ ਜਗ੍ਹਾ ਜਾਰੀ ਰਹੂਗੀ?
ਉਹ ਸਾਡਾ ਉਹ ਸਾਡਾ ਫਰਜ਼ ਲਾ ਲਓ, ਹੱਕ ਲਾ ਲਓ, ਉਹ ਜੋ ਹੜ੍ਹਾਂ ਦੇ ਬਾਕੀ ਕੀਤਾ, ਉਹ ਸਾਡਾ ਹੱਕ ਬਣਦਾ, ਕਿਉਂਕਿ ਅਸੀਂ ਸ਼ਹਿਰ ਦੇ ਵਿੱਚ ਰਹਿੰਦੇ ਹਾਂ। ਚਲੋ ਅਸੀਂ ਕਹੀ ਕਬਾੜੀ ਤਾਂ ਨਹੀਂ ਚਲਾ ਸਕਦੇ, ਦੋ ਪੈਸੇ ਜੇ ਕੋਈ ਬੰਦਾ ਕੰਮ ਕਰ ਰਿਹਾ, ਉਹਨੂੰ ਚਾਹ ਪਾਣੀ ਜਾਂ ਉਹ ਸੇਵਾ ਤਾਂ ਕਰ ਹੀ ਸਕਦੇ ਆ ਨਾ। ਉਹ ਤੁਹਾਡੀ ਦੁਆ ਦ੍ਰਿਸ਼ਟੀ ਹੈ ਲੋਕਾਂ ਦੀ, ਮੇਰੇ ਸ਼ਹਿਰ ਵਾਸੀਆਂ ਦੀ, ਉਹਨਾਂ ਦੇ ਸਹਿਯੋਗ ਦੇ ਨਾਲ ਜੋ ਕੀਤਾ ਚੰਗਾ ਕੀਤਾ।
ਸਾਰੇ ਸਰਦੂਲਗੜ੍ਹ ਦੇ ਸ਼ਹਿਰ ਵਾਸੀਆਂ ਨੂੰ ਮੇਰੇ ਵੱਲੋਂ ਪਹਿਲਾਂ ਸਤਿ ਸ੍ਰੀ ਅਕਾਲ। ਅੱਜ ਆਪਣੇ ਮੈਂ ਬੋਲਦੀ ਸ਼ਿੰਦੀ ਮਹੰਤ ਸੈਣੇ ਵਾਲੀ, ਨਾਇਕ ਜੱਸੀ ਮੰਮੀ ਚੇਲਾ, ਕਿੰਨੂ ਦਾਦੀ ਦੀ ਪੁੱਤ ਚੇਲਾ।
ਮੈਂ ਸ਼ਿੰਦੀ ਮਹੰਤ।
ਸਾਡਾ ਫੋਟੋ ਮਾਈ ਨਾਲ ਪਿਆਰ। ਅੱਜ ਮੈਂ ਇਹਦੇ ਕੋਲ ਆਈ ਸੀ ਗੁਰਪੁਰਬ ਦੇ ਦਿਹਾੜੇ ਤੇ ਤੇ ਮਤਲਬ ਬਰੇਡਾਂ ਦੇ ਲੰਗਰ ਲਾਉਂਦੇ ਹਰੇਕ ਸਾਲ ਤੇ ਗਰੀਬ ਕੁੜੀਆਂ ਦੇ ਵਿਆਹ ਵੀ ਕਰਦੇ ਆ। ਇਹਨਾਂ ਨੂੰ ਸਾਡਾ ਬਹੁਤ ਜ਼ਿਆਦਾ ਪਿਆਰ ਆ।
ਤੁਸੀਂ ਸਰਦੂਲਗੜ੍ਹ 'ਚ ਮਹਿਮਾਨ ਬਣ ਕੇ ਆਏ ਹੋ ਅੱਜ?
ਹਾਂਜੀ, ਮਹਿਮਾਨ ਬਣ ਕੇ, ਖਾਸ ਮਹਿਮਾਨ।
ਕਾਰ ਜੀ।
ਤੁਸੀਂ ਅੱਜ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪੰਜ ਸੌ ਛਪੰਜਵੀਂ ਜਿਹੜਾ ਜੋ ਪ- ਪ੍ਰਕਾਸ਼ ਉਤਸਵ ਹੈ, ਉਸ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਮਹੰਤਾਂ ਨੇ ਜੋ ਸੇਵਾ ਕੀਤੀ ਹੈ?
ਦੇਖੋ ਜੀ, ਪਹਿਲਾਂ ਤਾਂ ਸਾਰੇ ਹਲਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਅੱਜ ਸਾਡੇ ਫੋਟੋ ਮਹੰਤ ਜੀ, ਜਿਹੜੇ ਸਾਡੇ ਤੇ ਡੇਰੇ ਦੇ ਮਹੰਤ ਨੇ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਅੱਜ ਇਹ ਹਰ ਗੁਰਪੁਰਬ ਤੇ ਕਰਦੇ ਨੇ। ਅੱਜ ਵੀ ਇਹਨਾਂ ਨੇ ਬ੍ਰੈਡਾਂ ਦਾ ਲੰਗਰ ਲਾਇਆ, ਹੋਰ ਵੀ ਸੇਵਾ ਕਰਦੇ ਨੇ। ਪਿਛਲੇ ਸਮੇਂ ਤੋਂ ਇਹ ਡੇਰੇ ਦੇ ਵਿੱਚ ਹਰ ਤਰ੍ਹਾਂ ਦੀਆਂ ਸਮਾਜ ਸੇਵੀ ਜਿਹੜੀਆਂ ਸੰਸਥਾਵਾਂ ਦੇ ਨਾਲ ਰਲ ਕੇ ਉੱਥੇ ਸੇਵਾ ਨਿਭਾਉਂਦੇ ਨੇ, ਜਿਵੇਂ ਕੁੜੀਆਂ ਦੇ ਵਿਆਹ ਕਰਦੇ ਨੇ। ਸਾਡੇ ਪੀਰਖਾਨਾ ਬਣਨਾ ਸੀ, ਉਹਦੇ ਵਿੱਚ ਇਹਨਾਂ ਨੇ ਸੇਵਾ ਕੀਤੀ। ਹੜ੍ਹ ਆਉਣ ਤੇ ਵੀ ਇਹਨਾਂ ਨੇ ਬਹੁਤ ਵੱਡੀਆਂ ਸੇਵਾ ਕੀਤੀਆਂ। ਇਹਨਾਂ ਦੀ ਇਹ ਸੇਵਾ ਨੂੰ ਦੇਖਦੇ ਹੋਏ ਇਹਨਾਂ ਦੇ ਜਿਹੜੇ ਗੁਰਭਾਈ ਨੇ ਨਾਲ ਸਹਿਣੇ ਤੋਂ ਵੀ ਪਹੁੰਚੇ ਹੋਏ ਨੇ ਇੱਥੇ ਇਹਨਾਂ ਨੂੰ ਦੇਖਣ ਲਈ ਵੀ ਕੀ ਸੇਵਾ ਕਰਦੇ ਨੇ, ਤਾਂ ਜੋ ਇਹਨਾਂ ਤੋਂ ਕੋਈ ਸਿੱਖਿਆ ਮਿਲ ਸਕੇ। ਅਸੀਂ ਸਾਰਿਆਂ ਵੱਲੋਂ ਫੋਟੋ ਮਹੰਤ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਜਿਹੜੇ ਉਪਰਾਲੇ ਕਰਦੇ ਨੇ, ਤੇ ਸ਼ਹਿਰ ਵਾਸੀਆਂ ਨੂੰ ਵੀ ਅੱਜ ਗੁਰਪੁਰਬ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਦਿੰਦੇ ਹਾਂ।
ਇਹਨਾਂ ਨੇ ਕਾਲਿਆਂ ਵਾਲੀ ਵਾਲੇ ਮਹੰਤਾਂ ਦਾ ਜ਼ਿਕਰ ਵੀ ਕੀਤਾ ਹੈ ਅ ਵੀ ਆਪਾਂ ਇਹਨਾਂ ਗੁਰੂ ਗੁਰਨੀ ਮਹਾਰਾਜ ਜੀ ਨੇ ਇਹਨਾਂ ਦੇ।
ਬਿੰਦਰ ਮਹੰਤ,
ਉਹ ਵੀ ਜਿਹੜਾ ਉਪਰਾਲਾ ਹੈ, ਇਹਨਾਂ ਜਿਹੜੇ ਉਪਰਾਲੇ ਕਰ ਰਹੇ ਨੇ, ਇਹ ਉਹਨਾਂ ਦੀ ਦੇਣ ਹੀ ਹੈ। ਇਹ ਉਹਨਾਂ ਦੇ ਚੇਲੇ ਨੇ, ਉਹ ਇਹਨਾਂ ਦੇ ਗੁਰੂ ਨੇ ਜਿਹੜੇ ਕਾਲਾਂਵਾਲੀ ਵਾਲੇ ਮਹੰਤ ਨੇ, ਤੇ ਇਹ ਉਹਨਾਂ ਦੀ ਸਿੱਖਿਆ ਅਧੀਨ ਹੀ ਇਹ ਜਿਹੜੇ ਕੰਮ ਕਰ ਰਹੇ ਨੇ, ਉਹਨਾਂ ਨੂੰ ਕਰ ਰਹੇ ਨੇ।
ਉਹਨਾਂ ਦਾ ਸਹਿਯੋਗ।
ਅੱਜ ਗੁਰੂ ਗੁਰਪੁਰਬ ਮੌਕੇ ਤੇ ਆਪਣੇ ਗੁਰੂ ਨੂੰ ਇਹਨਾਂ ਨੇ ਯਾਦ ਕੀਤਾ ਹੈ। ਇਹ ਬਣਦਾ ਵੀ ਹੈ ਤੇ ਇਹ ਬਹੁਤ ਵਧੀਆ ਵੱਡਾ ਉਪਰਾਲਾ ਇਹਨਾਂ ਦਾ। ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ।
ਬਹੁਤ ਬਹੁਤ ਧੰਨਵਾਦ ਜੀ।